ਨਾ ਵੀਰ ਜੀ ਪਾਈ ਸੀ ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੀ ਸੀਗਾ ਇਹ ਅਸੀਂ ਸੋਮਵਾਰ ਨੂੰ 17 ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ ਮੇਰੀ ਵਾਈਫ ਨੂੰ 4 ਵਜੇ ਤੋਂ ਲੈ ਕੇ ਵੀਰ ਜੀ 12 ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ ਜੋ ਕਰਮਚਾਰੀ ਸੀਗੇ ਉੱਥੇ ਦੇ ਇੱਕ ਸਾਡੀ ਆਸ਼ਾ ਵਰਕਰ ਸੀਗੀ ਇੱਕ ਸਫਾਈ ਕਰਮਚਾਰੀ ਸੀਗਾ ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ ਵੱਡੀ ਅੰਗੈਲੀਆ ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ ਕਿੱਥੇ ਜਾਊਗਾ ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ ਕੋਈ ਮੇਰੀ ਵਾਈਫ ਵੀਰ ਜੀ 8 ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਇਹ ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ ਤੁਸੀਂ ਕੋਈ ਦਵਾਈ ਕੋਈ ਗਲੂ ਕੁਛਕੁਛ ਤਾਂ ਲਵਾਓ ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ ਕੋਈ ਨੇੜੇ ਨਹੀਂ ਸੀ ਆ ਰਿਹਾ ਆਉਂਦੇ ਸੀ ਦੇਖ ਕੇ ਮੁੜ ਜਾਂਦੇ ਸੀ ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ ਅਣਗੈਨੀ ਨਾਲ ਹੋਈ ਸੀ ਇਹਨੇ ਡਾਕਟਰ ਨੇ ਕੋਈ ਮੇਰੇ ਨਾਲ ਗੋਲੀ ਕਰਿਆ ਸੀ ਦੇਖ ਵਾਰ ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ ਸਾਨੂੰ ਲੈ ਗਏ ਨਾ ਕੋਈ ਟੀਕਾ ਨਾ ਕੋਈ ਦਵਾਈ ਕੁਝ ਵੀ ਨਹੀਂ ਦਿੱਤਾ ਸਾਨੂੰ ਸਾਨੂੰ ਕਹੇ ਦਰਦ ਲੈ ਜਾਓ ਬੈਠੇ ਜਾਓ ਦਰਦ ਲੈ ਜਾਓ ਉਠੇ ਜਾਓ ਘੁੰਮੇ ਜਾਓ ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ ਡਾਕਟਰ ਆ ਪਈ ਸੀ ਇਹ ਉਹ ਦਿਨ ਨਹੀਂ ਆਈ ਸੀ ਨਹੀਂ ਆਇਆ ਨਾ ਕੋਈ ਡਾਕਟਰ ਨਹੀਂ ਮੈਨੂੰ ਕਿਸੇ ਨੇ ਕੁਝ ਨਹੀਂ ਦੇਖਿਆ ਇਦਾਂ ਤਾਂ ਮੈਂ ਬੱਚਾ ਘਰ ਵੀ ਕਰ ਸਕਦੀ ਸੀ ਜਦ ਇਹ ਕਾਮੀ ਨੇ ਮੇਰੇ ਨਾਲ ਕਰਿਆ ਸੀ ਪਰ ਉੱਥੇ ਜਾ ਕੇ ਮੇਰਾ ਘਰ ਬੱਚਾ ਠੀਕ ਹੋਣੇ ਸੀ ਪਰ ਉਹਨੇ ਮੇਰੇ ਜਾਣ ਕੇ ਬੱਚਾ ਮਾਰਿਆ ਸੀ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਕਟੇਲੀ ਦੇ ਵਿੱਚ ਦਿੱਕਤ ਆਈ ਹੈ ਉਹ ਪੰਚਾਇਤ ਕੋਰੇ ਪਰ ਉਹ ਕਿੱਥੇ ਦੁਗਾ ਨਹੀਂ ਗਿਆ ਤੇ ਫਿਰ ਉਹਨੇ ਸੰਸਦਾਂ ਨੂੰ ਦੁਗਾ ਨਹੀਂ ਦਿੱਤਾ ਕਿ ਇਹ ਉਹਦੇ ਬਾਰੇ ਜੋ ਜੋਈ ਹੋਈਆਂ ਅਸੀਂ ਉਹ ਦੀ ਜਾਂਚ ਕਰਤਾ ਕਰ ਲਈ ਜੋ ਵੀ ਉਹ ਦੀ ਬੰਦੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਵੀਰ ਜੀ ਜਤਿੰਦਰ ਕੁਮਾਰਾ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕੀ ਘਟਨਾ ਵਾਪਰੀ ਘਟਨਾ ਵੀਰ ਜੀ ਪਾਈ ਸੀ ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੇਸ ਸੀਗਾ ਇਹ ਅਸੀਂ ਸੋਮਵਾਰ ਨੂੰ 17 ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ ਮੇਰੀ ਵਾਈਫ ਨੂੰ 4 ਵਜੇ ਤੋਂ ਲੈ ਕੇ ਵੀਰ ਜੀ 12 ਮਈ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ ਨਾਰਮਲ ਕੇਸ ਸੀਗਾ ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ ਪੂਰੇ 9 ਮਹੀਨੇ ਅਸੀਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਸਕੈਨਾਂ ਵਗੈਰਾ ਦਵਾਈ ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਚੂਆੜੇ ਬੁਲਾਉਂਦੇ ਸੀ ਆਪਦੇ ਕੋਲ ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ ਉਹ ਕਹਿੰਦੇ ਵੀ ਨਾਰਮਲ ਹੋਣਾ ਹੈ ਸਟਾਫ ਤੁਸੀਂ ਉਰੇ ਆਜੋ ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ ਨਾਰਮਲ ਹੋ ਜਾਣਾ ਸਾਰਾ ਕੁਝ ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ ਜੋ ਕਰਮਚਾਰੀ ਸੀਗੇ ਉੱਥੇ ਦੇ ਇੱਕ ਸਾਡੀ ਆਸ਼ਾ ਵਰਕਰ ਸੀਗੀ ਇੱਕ ਸਫਾਈ ਕਰਮਚਾਰੀ ਸੀਗਾ ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ 12 ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ ਲੁਧਿਆਣੇ ਗਏ ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ ਹੋਇਆ ਨਾਰਮਲ ਸੀਗਾ ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ 4 ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ ਬੱਚੇ ਦਾ 4 ਵਜੇ ਦਾ ਜਨਮ ਹੋਇਆ ਇਹਦੇ ਵਿੱਚ ਉਹ ਤੁਸੀ ਜਣ ਗੈਲੀ ਜਦੋਂ ਬੀਰ ਜੀ ਬੀਰ ਜੀ ਅੰਗੈਲੀ ਬਹੁਤ ਵੱਡੀ ਅੰਗੈਲੀ ਆ ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ ਕਿੱਥੇ ਜਾਊਗਾ ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ ਕੋਈ ਮੇਰੀ ਵਾਈਫ ਬੀਰ ਜੀ 8 ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਇਹ ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ ਤੁਸੀਂ ਕੋਈ ਦਵਾਈ ਕੋਈ ਗਲੂ ਕੋਸ਼ਤਾਂ ਦਿਵਾਓ ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ ਕੋਈ ਨੇੜੇ ਨਹੀਂ ਸੀ ਆ ਰਿਹਾ ਆਉਂਦੇ ਸੀ ਦੇਖ ਕੇ ਮੁੜ ਜਾਂਦੇ ਦੀ ਫੋਨ ਕੰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫ੍ਰੀਕ ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ ਸਾਨੂੰ ਕਹੀ ਗਏ ਕਿ 5 ਮਿੰਟ ਰੁਕ ਜਾਓ 10 ਮਿੰਟ ਰੁਕ ਜਾਓ ਡਿਲੀਵਰੀ ਹੋ ਜਾਣੀ ਆ ਹੋ ਜਾਣੀ ਆ ਇਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ 12 ਵਜਾ ਤੇ ਰਾਤ ਦੇ ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮੇ ਲੰਘ ਗਿਆ ਸੀਗਾ ਸਾਰਾ ਇਸ ਸਮੇਂ ਤੁਹਾਨੂੰ ਸ਼ਿਕਾਇਤ ਕੀਤੀ ਹੈ ਹਾਂਜੀ ਮੈਂ ਸ਼ਿਕਾਇਤ ਕਰਕੇ ਆਇਆ ਹਾਂ ਜੀ ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਹਾਂ ਏ ਤੇ ਐਸਐਮਓ ਸਾਹਿਬ ਕੋਲ ਵੀ ਦੇ ਕੇ ਆਇਆ ਐ ਐਮਐਲਏ ਸਾਹਿਬ ਕੋਲ ਬਾਕੀ ਸੀਐਮ ਸਾਹਿਬ ਤੱਕ ਵੀ ਜਾਣੀ ਹੈ ਸ਼ਿਕਾਇਤ ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ ਜੋ ਸਾਡੇ ਨਾਲ ਤੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਆ ਅੱਗੇ ਤੋਂ ਕਿਸੇ ਭੈਣ ਨਾਲ ਵੀ ਇਦਾਂ ਨਾ ਹੋਵੇ ਕਿਉਂਕਿ ਉੱਥੇ ਬਹੁਤ ਹੀ ਜਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ ਸਿਵਲ ਹਸਪੀਟਲ 'ਚ ਜਾਊਗਾ ਠੀਕ ਨਹੀਂ ਉੱਥੇ ਕੋਈ ਜਦੋਂ ਕੇਅਰ ਕਰਨੇ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ ਵਾਈਫ ਮੇਰੀ ਤੜਫਦੀ ਰਹੀ ਆ ਜਦੋਂ ਮੇਹ ਤੋਂ ਨਾ ਦੇਖੀ ਗਈ ਉਹ ਮੈਂ ਫੇਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਮੰਜੂ ਆ ਦਾ ਕੀ ਗੱਲ ਹੋਈ ਹੈ ਕਿ ਤੁਹਾਡੇ ਹਸਪਤਾਲ ਦੇ ਵਿੱਚ ਉਹਨਾਂ ਨੇ ਗੱਲੀ ਕੀਤੀ ਗਈ ਹੈ ਕਿ ਮੇਰੇ ਬੱਚੇ ਦੀ ਮੌਤ ਹੋ ਗਈ ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ ਇਹਨਾਂ ਗੱਲੀ ਨਾਲ ਹੋਈ ਸੀ ਇਹਨਾਂ ਡਾਕਟਰ ਨੇ ਕੋਈ ਮੇਰੇ ਨਾਲ ਗੋਣ ਨਹੀਂ ਦਰਿਆ ਸੀ ਦੇਖਵਾਰ ਇਹਨਾਂ ਜਾਣ ਕੇ ਕਰਿਆ ਸੀ ਮੇਰੇ ਨਾਲ ਸੁਗਮੰਦਰ ਗੌਰ ਕਿਉਂਕਿ ਜਦੋਂ ਨਾ ਮੈਨੂੰ ਕਿਹਾ ਸੀ ਮਾਚੂ ਵੜਿਆ ਹੋਇਆ ਸੀ ਨਹੀਂ ਗਈ ਸੀ ਬਾਅਦ ਵਿੱਚ ਨੇ ਕਿਹਾ ਕਿ ਨੋਰਮਲ ਤੁਹਾਡਾ ਬੱਚਾ ਹੋਨੇ ਕੋਈ ਟੈਨਸ਼ਨ ਦੀ ਗੱਲ ਨਹੀਂ ਐ ਐਸੀ ਹਸਪੀਟਲ ਗਏ ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ ਐਸੀ ਪੂਰੇ 8 ਘੰਟਾ ਉੱਥੇ ਪਏ ਰਹੇ ਮੇਰੇ ਨਾਲ ਬਹੁਤ ੱੱਕਾ ਕਰਿਆ ਇਹਨੇ ਇਹਦਾ ਦੂਜੇ ਬੱਚੇ ਦੇ ਨਾਲ ਨਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ ਕੋਰੋਂ ਸ਼ੁਰੂ ਹੋਇਆ ਸੀ ਇਹ ਲਾਗ ਥੋੜਾ ਇਹ ਹੋਇਆ ਸੀ ਮੇਰਾ 5ਵੇਂ ਮਹੀਨੇ ਚ ਮੈਨੂੰ ਪੂਰੇ 9 ਮਹੀਨੇ ਉੱਥੇ ਹੀ ਹੋਇਆ ਮੇਰਾ ਇਲਾਜ ਪੇਉ ਤੋਂ ਬਾਅਦ ਜਦੋਂ ਮਤਲਬ ਪੂਰਾ ਟਾਈਮ ਆ ਗਿਆ ਸੀ ਡਿਲੀਵਰੀ ਦਾ ਤਾਂ ਉਹ ਰਿਪੋਰਟਾ ਠੀਕ ਸੀ ਹਾਂਜੀ ਸਾਰੀ ਇੰਪੋਰਟ ਠੀਕ ਹੈ ਮੇਰੇ ਕੋਲ ਸਾਰੀ ਰਿਪੋਰਟਾਂ ਸਾਰਾ ਕੁਝ ਠੀਕ ਸੀ ਇਹਨਾਂ ਨੇ ਕਿਹਾ ਨਾਰਮਲ ਬੱਚਾ ਹੋਨੇ ਤੁਸੀਂ ਹਸਪੀਟਲ ਕਰਾ ਲਓ ਮਾਛਵੜ ਮਿਲੂਗੇ ਮਸਾਨੂ ਤਾਂ ਮਾਛਵੜ ਮਿਲ ਲੋ ਤਾਂ ਐਸੀ ਫਿਰ ਗਏ ਸੀ ਤੇ ਇਹਨਾਂ ਨੇ ਕਿਹਾ ਕਿ ਕੋਈ ਮਾਛਵੜ ਮਿਲਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਨਾਰਮਲ ਬੱਚਾ ਹੋਨੇ ਤੁਹਾਡਾ ਜਿਹੜਾ ਤੁਸੀਂ ਕਹਿੰਦੇ 8 ਘੰਟੇ ਬਹੁਤ ਸਾਰਾ ਹਰਾਸਮੈਂਟ ਹੋਈ ਹੈ ਹਾਂਜੀ ਸਾਡੇ ਨਾਲ ਇੰਨਾ ਕਰਿਆ ਕਿਸ ਤਰੀਕੇ ਦਾ ਉਹਨਾਂ ਨੇ ਕਹਿ ਲਈ ਦਿੱਤੋ ਉਹਦਾ ਸਾਨੂੰ ਲੈ ਗਏ ਨਾ ਕੋਈ ਟੀਕਾ ਨਾ ਕੋਈ ਦਵਾਈ ਕੁਝ ਵੀ ਨਹੀਂ ਦਿੱਤਾ ਸਾਨੂੰ ਸਾਨੂੰ ਕਹੇ ਦਰਦ ਲੈ ਜਾਓ ਬੈਠੇ ਜਾਓ ਦਰਦ ਲੈ ਜਾਓ ਉਠੇ ਜਾਓ ਘੁੰਮੇ ਜਾਓ ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ ਡਾਕਟਰ ਆ ਪਈ ਸੀ ਇਹ ਉਹ ਦਿਨ ਨਹੀਂ ਆਈ ਸੀ ਪਰ ਉਹੀ ਸੀ ਕਰਮਚਾਰੀ ਸੀ ਕੋਈ ਸਟਾਫ ਸੀ ਸਟਾਫ ਸੀ ਬਸ ਜਿਹੜਾ ਰਾਤ ਨੂੰ 8 ਵਜੇ ਬਾਦ ਆਉਂਦੇ ਆ ਡਾਕਟਰ ਨੇ ਆਪ ਦੇਖਣਾ ਕੋਈ ਡਾਕਟਰ ਨਹੀਂ ਆਇਆ ਨਾ ਕੋਈ ਡਾਕਟਰ ਨਹੀਂ ਮੈਨੂੰ ਕਿਸੇ ਨੇ ਕੁਝ ਨਹੀਂ ਦੇਖਿਆ ਇਦਾਂ ਤਾਂ ਮੈਂ ਬੱਚਾ ਘਰ ਵੀ ਕਰ ਸਕਦੀ ਸੀ ਜਦ ਇਹ ਕੰਮ ਇਹਨੇ ਮੇਰੇ ਨਾਲ ਕਰਿਆ ਸੀ ਪਰ ਉਥੇ ਜਾ ਕੇ ਮੇਰਾ ਘਰ ਬੱਚਾ ਠੀਕ ਹੋ ਨਹੀਂ ਸੀ ਪਰ ਉਹਨੇ ਮੇਰੇ ਜਾਨ ਦਾ ਬੱਚਾ ਮਾਰਿਆ ਸੀ। ਤੁਸੀਂ ਕੀ ਮੰਗ ਕਰਦੇ ਹੋ? ਕਿ ਦੂਜੇ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਮੇਰੇ ਨਾਲ ਹੋਇਆ। ਇਨਸਾਫ ਚਾਹੀਦਾ। ਸਾਨੂੰ ਇਨਸਾਫ ਚਾਹੀਦਾ ਬਸ। ਕੀ ਨਾਮ ਤੁਹਾਡਾ ਜੀ? ਡਾਕਟਰ ਸੁਖੀ ਦਾ। ਮੈਡਮ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਯਰ ਡਿਲੀਵਰੀ ਸੀ ਮੰਜੂ ਬਾਲਾ ਦੀ ਕਿ ਤੁਹਾਡੀ ਅਣਗਹਿਲੀ ਕਰਕੇ ਤੇ ਸਮਰਾਸੇਲ ਉਸਤਾ ਦੇ ਅਣਗਹਿਲੀ ਕਰਕੇ ਉਹਨੇ ਬੱਚੀ ਮੌਤ ਹੋ ਗਈ ਹੈ। ਕੀ ਕਹਿਣਾ ਚਾਹੁੰਦੇ? ਦੇਖੋ ਜੀ ਪੇਸ਼ੈਂਟ ਸਾਡੇ ਕੋਲ ਸ਼ਾਮੇ 5 ਵਜੇ ਆਇਆ ਸਟਾਫ ਦੇ ਜਿਹੜਾ ਸਟਾਫ ਆਨ ਡਿਊਟੀ ਸੀਗਾ ਈਵਨਿੰਗ ਵਾਲਾ ਉਹਨਾਂ ਨੇ 5 ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ 8 ਵਜੇ ਉਹਨਾਂ ਨੇ ਉਸ ਨੂੰ ਚੈੱਕ ਕੀਤਾ ਪੇਸ਼ੈਂਟ ਦੀ ਪ੍ਰੋਗਰੈਸ 2 ਫਿੰਗਰ ਰੂਸ ਸੀ ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਰੈਡੈਂਡ ਨੂੰ ਸਮਝਾਇਆ ਕਿ ਮੈਂ 2 ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ ਪਰ ਪ੍ਰੋਗਰੈਸ ਹੋਣੀ ਵਧੀਆ ਨਹੀਂ ਹੋ ਰਹੀ ਉਹਨੇ 11 ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਪਤਾ ਪੇਨਸ ਪੇਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੋਇੰਗ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰਦੇ ਉਸ ਤੁਹਾਨੂੰ ਲਿਹਾਣੀ ਭੇਜ ਰਿਹਾ 11 ਵਜੇ ਰਾਤ ਨੂੰ ਅਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ ਆਹ ਵਾਲੀ ਕੰਡੀਸ਼ਨ ਆ ਉਹਨਾਂ ਨੇ ਕਿਹਾ ਕਿ ਇਸ ਪੇਸ਼ੀ ਨੂੰ ਉਹ ਡਿਸੇਬਲ ਹਸਪਤਲ ਰੈਫਰ ਕਰ ਦੋ ਉਹਨਾਂ ਨੇ ਉਹ 11 ਵਜੇ ਪੇਸ਼ ਨੂੰ ਉੱਥੇ ਲਿਹਾਣੇ ਸੀਗਾ ਹਸਪਤਲ ਰੈਫਰ ਕਰਤਾ ਇਹ ਜਦੋਂ ਆਹ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ ਫੇ ਸਾਨੂੰ ਪਤਾ ਲੱਗਾ ਕਿ ਇਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਹੈ ਫਿਰ ਉਸ ਰਿਕਾਰਡ ਕਢਵਾਇਆ ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੈਂਟ ਰਾਤ ਨੂੰ 11 ਵਜੇ ਰੈਫਰ ਹੋਇਆ ਤੇ ਲੁਧਿਆਣਾ ਸਿਵਲ ਹਸਪੀਟਲ ਦੇ ਵਿੱਚ ਸਵੇਰੇ 4:30 ਵਜੇ ਜਾ ਕੇ ਇਹਨਾਂ ਤੇ ਡਿਲੀਵਰੀ ਹੋਇਆ 6 ਘੰਟੇ ਬਾਅਦ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ ਆਸ਼ਾ ਵਰਕਰ ਸੀ ਅਤੇ ਕੋਈ ਡਾਕਟਰ ਮੌਜੂਦ ਨਹੀਂ ਸੀ ਕੋਈ ਸਟਾਫ ਨਹੀਂ ਸੀ ਨਹੀਂ ਜੀ ਹਮੇਸ਼ਾ 24 ਘੰਟੇ ਐਮਓ ਔਨ ਡਿਊਟੀ ਹੁੰਦੇ ਆ ਫਰਕ ਉਹਨਾਂ ਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ ਤੇ ਸਾਰਾ ਹਸਪੀਟਲ ਜਨ ਨੂੰ ਸਮੇਂ-ਸਮੇਂ ਤੇ ਚੈ ਉਸ ਦੇ ਵਿੱਚ ਪੇਸ਼ੈਂਟ ਨੂੰ ਉਸ ਨੂੰ ਸਾਰੇ ਤਿੰਨ ਚਾਰ ਬਾਰ ਹੀ ਦੇਖਿਆ ਉਸ ਨੇ ਪੇਸ਼ੈਂਟ ਨੂੰ ਤੇ ਉਸ ਦੇ ਰਿਲੇਟਿਵਸ ਨੂੰ ਅਸੀਂ ਪੇਸ਼ੈਂਟ ਦੀ ਫਿਟਲ ਹਾਰਟ ਬਿਮਾਰੀ ਪ੍ਰੋਪਰ ਸਿਕ ਸੁਣਾ ਕੇ ਫਿਰ ਉਹਨੂੰ ਭੇਜ ਦਿੱਤਾ ਤੇ ਇਸ ਅਗਰ ਇਹ ਇਦਾਂ ਦੇ ਇਲਜ਼ਾਮ ਝੂਠੇ ਲਗਾਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਕਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਹਾਂ ਤੇ ਸਾਨੂੰ ਸਿਰਫ ਇਹ ਫਿਰ ਵੀ ਇਦਾਂ ਇਹ ਜੋ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਜਾਂ ਅਖਬਾਰ ਦੇ ਰਾਹੀਂ ਐਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ ਇਹ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ ਰਿਹਾ ਤੇ ਝੂਠੇ ਇਲਜ਼ਾਮ ਲਗਾਉਣੇ 6 ਘੰਟੇ ਬਾਅਦ ਕੀ ਸਮਰਹਾਲਾ ਉਥੇ ਹੀ ਸੀਗਾ ਡਿਲੀਵਰੀ ਤਾਂ ਲੁਧਿਆਣੇ ਸਿਵਲ ਹਸਪੀਟਲ ਹੋਈ ਹੈ ਨਾ ਹੈਲੋ ਲੁਧਿਆਣੇ ਸਿਵਲ ਹਸਪੀਟਲ ਨਾਲ ਪੁੱਛਿਆ ਜਾਵੇ ਕਿ ਹਾਂਜੀ 6 ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤੇ ਕੀ ਪ੍ਰੋਬਲਮ ਆਈ ਹੋਈ ਹੈ ਸਾਡੇ ਕੋਲ ਸਾਡਾ ਰਿਕਾਰਡ ਹੈ ਠੀਕ ਅੰਡਰਸਾਉ ਇੱਕ ਪੋਸਟ ਵਾਇਰਲ ਹੋਈ ਸੀ ਜਿਹਦੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ ਡਿਲੀਵਰੀ ਅਣਗਹਿਲੀ ਹੋਈ ਹੈ ਸਮਰਾਥ ਸਿਹਤ ਹਸਪਤਾਲ ਦੇ ਡਾਕਟਰ ਸੁਖਵਿੰਦਰ ਕੌਰ ਅਤੇ ਸਮਰਾਥ ਹਸਪਤਾਲ ਦੀ ਕਾਰਜ ਜਨਰੇ ਦੇ ਸਵਾਰ ਨਿਸ਼ਾਨ ਖੜੇ ਕੀਤੇ ਨੇ ਹਾਜੀ ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਐਕਸਟਰਾ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ ਉਹ ਪੰਚਾਇਤ ਤੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ ਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਆ ਸੀ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬੰਦੀ ਕਰਨ ਦੀ ਕਾਰਵਾਈ ਹੋਈ ਉਹ ਕਰਾਂਗੇ ਤੁਹਾਨੂੰ ਲਿਖਤੀ ਰੂਪ ਚ ਕਹਿ ਦਿੱ ਮਿਲਿਆ ਨਾ ਜੀ ਹਾਂਜੀ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਆ ਅਸੀਂ ਉਹ ਸ਼ਿਕਾਇਤ ਦੀ ਜਾਂਚ ਕਰਾਂਗੇ ਜਾਂਚ ਕਰਕੇ ਅਸੀਂ ਜਿਹੜੇ ਬਿਆਨ ਆ ਕਲਮ ਬੰਦ ਕਰਕੇ ਦੇਖਾਂਗੇ ਜੋ ਵੀ ਉਹਦੀ ਇਨਕੁਆਇਰੀ ਕਮੇਟੀ ਰਿਪੋਰਟ ਹੋਏਗੀ ਉਹਦੇ ਅਨੁਸਾਰ ਕਾਰਵਾਈ ਬਈ ਕਰਾਂਗੇ